ਆਓ ਜੀ ਬਾਈ ਜੀ, ਆਪਾਂ ਗੱਲਾਂ ਕਰਦੇ ਆਂ ਹੱਡ ਭੰਨਵੀਂ ਮਿਹਨਤ ਦੀਆਂ, ਬਾਈ ਪੱਲੇਦਾਰਾਂ ਦੀਆਂ, ਗੀਤ ਰਾਹੀਂ। ਕਰਦਾ ਮਿਹਨਤ ਤੂੰ ਸਰਦਾਰਾ ਵੇ ਪੱਲੇਦਾਰਾ, ਕਰਦਾ ਮਿਹਨਤ ਤੂੰ ਸਰਦਾਰਾ ਵੇ ਪੱਲੇਦਾਰਾ, ਕਰਜ਼ਾ ਫੇਰ ਵੀ ਸਿਰ ਤੇ ਭਾਰਾ, ਕਰਜ਼ਾ ਫੇਰ ਵੀ ਸਿਰ ਤੇ ਭਾਰਾ, ਕਰਦਾ ਸਖਤ ਕਮਾਈਆਂ ਤੂੰ। ਹੱਡ ਗਾਲਦਾ ਫਿਰਦਾ ਵੇ ਕਿਹੜੀਆਂ ਕੋਠੀਆਂ ਪਾਈਆਂ ਤੂੰ, ਹੱਡ ਗਾਲਦਾ ਫਿਰਦਾ ਵੇ ਕਿਹੜੀਆਂ ਕੋਠੀਆਂ ਪਾਈਆਂ ਤੂੰ। ਓ ਗੱਲ ਤਾਂ ਤੇਰੀ 16 ਆਨੇ ਨੀ ਸੁਣ ਰਕਾਨੇ, ਗੱਲ ਤਾਂ ਤੇਰੀ 16 ਆਨੇ ਨੀ ਸੁਣ ਰਕਾਨੇ। ਜਾਈਏ ਥੱਕ ਮੇਰੀਏ ਜਾਨੇ, ਜਾਈਏ ਥੱਕ ਮੇਰੀਏ ਜਾਨੇ, ਸੋਚ ਨਾ ਕੋਈ ਸਰਕਾਰਾਂ ਨੂੰ। ਸਾਨੂੰ ਕੋਈ ਸਹੂਲਤ ਦਿੱਤੀ ਨਾ ਨੀ ਪੱਲੇਦਾਰਾਂ ਨੂੰ, ਕੋਈ ਸਹੂਲਤ ਦਿੱਤੀ ਨਾ ਨੀ ਪੱਲੇਦਾਰਾਂ ਨੂੰ। ਚੱਕਦਾ ਨਿੱਤ ਮੋਢੇ ਤੇ ਬੋਰੀ ਵੇ ਬਣ ਕੇ ਮੋਰੀ, ਚੱਕਦਾ ਨਿੱਤ ਮੋਢੇ ਤੇ ਬੋਰੀ ਵੇ ਬਣ ਕੇ ਮੋਰੀ। ਪੈਂਦੀ ਜਾਂਦੀ ਆ ਕਮਜ਼ੋਰੀ, ਪੈਂਦੀ ਜਾਂਦੀ ਆ ਕਮਜ਼ੋਰੀ, ਨਾ ਕੋਈ ਮਿਲਣ ਖੁਰਾਕਾਂ ਵੇ। ਨਾ ਖਰਚ ਚੁੱਲ੍ਹੇ ਦੇ ਚੱਲਦੇ ਵੇ, ਉੱਤੋਂ ਫਿਕਰ ਜਵਾਕਾਂ ਦੇ। ਨਾ ਖਰਚ ਚੁੱਲ੍ਹੇ ਦੇ ਚੱਲਦੇ ਵੇ, ਉੱਤੋਂ ਫਿਕਰ ਜਵਾਕਾਂ ਦੇ। ਓ ਲੱਗੀ ਅੱਜ ਸਪੈਸ਼ਲ ਨਾਰੇ ਨੀ ਸੁਣ ਮਟਿਆਰੇ, ਲੱਗੀ ਅੱਜ ਸਪੈਸ਼ਲ ਨਾਰੇ ਨੀ ਸੁਣ ਮਟਿਆਰੇ। ਲਾਗੇ ਜਾਂ ਫੜਕ ਤੇ ਭਾਰੇ, ਲੱਗੇ ਜਾਂ ਫੜਕ ਤੇ ਭਾਰੇ, ਅਫਸਰ ਫਿਰਦੇ ਪਿੱਟਦੇ ਨੀ। ਬਾਹਰ ਲਲਕ ਰਹੇ ਚੋਬਰ ਫਿਰਦੇ ਬੋਰੀਆਂ ਸਿੱਟਦੇ ਨੀ, ਬਾਹਰ ਲਲਕ ਰਹੇ ਚੋਬਰ ਫਿਰਦੇ ਬੋਰੀਆਂ ਸਿੱਟਦੇ ਨੀ। ਬਾਈ ਸ਼ੇਰ ਦੇ ਕਮੈਂਟ।